ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਿਲਾ ਪੰਜਵਾਂ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਨੀ ਪਾਵਣ ਨਾਮ ਧਿਆਵਣ, ਸਹਿਜ ਸਮਾਵਣ ਸੰਗ। ਰਹਾਉ। ਜਨ ਕੇ ਚਰਨ ਵਸੈ ਮੇਰਾ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਜਨ ਕੇ ਚਰਨ ਵਸੈ ਮੇਰਾ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੁ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦਾ ਪਾਵਨ ਸ਼ਬਦ ਪੰਜਵੇਂ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਧਨਾਸਰੀ ਰਾਗ ਦੇ ਵਿੱਚ ਬਖਸ਼ਿਸ਼ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਛੇ ਸੌ ਉਨਾਸੀ ਅਤੇ ਛੇ ਸੌ ਅੱਸੀ ਦੇ ਉੱਪਰ ਇਹ ਪਾਵਨ ਸ਼ਬਦ ਅੰਕਿਤ ਹੈ। ਇਹ ਸ਼ਬਦ ਦਾ ਮੂਲ ਪਾਠ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰੂ ਜੀ ਇਸ ਪਾਵਨ ਸ਼ਬਦ ਦੇ ਰਹਾਉ ਵਾਲੇ ਬੰਦ ਦੇ ਵਿੱਚ ਬਖਸ਼ਿਸ਼ ਕਰ ਰਹੇ ਹਨ। ਠਾਕੁਰ ਗਾਈਐ ਆਤਮ ਰੰਗ। ਠਾਕੁਰ ਕਹਿੰਦੇ ਮਾਲਕ, ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ। ਠਾਕੁਰ ਗਾਈਐ ਆਤਮ ਰੰਗ, ਰੰਗ ਕਹਿੰਦੇ ਹਨ ਪ੍ਰੇਮ।
ਅਕਾਲ ਪੁਰਖ ਪਰਮੇਸ਼ਰ ਜਿਹੜਾ ਵਾਹਿਗੁਰੂ ਹੈ ਨਾ, ਜੇ ਉਹਨੂੰ ਗਾਇਨ ਕਰਨਾ ਹੈ, ਉਹਦੇ ਗੁਣ ਗਾਉਣੇ ਆ, ਗੁਰੂ ਸਾਹਿਬ ਜੀ ਤਰੀਕਾ ਦੱਸਦੇ, ਢੰਗ ਦੱਸਦੇ ਆ। ਠਾਕੁਰ ਗਾਈਐ ਆਤਮ ਰੰਗ। ਆਤਮ ਰੰਗ ਭਾਵ ਦਿਲੀ ਪਿਆਰ, ਮਨ ਦੇ ਨਾਲ, ਚਿੱਤ ਦੇ ਨਾਲ, ਪ੍ਰੇਮ ਦੇ ਨਾਲ ਉਹਨੂੰ ਗਾਇਨ ਕਰਨਾ। ਪ੍ਰਮਾਤਮਾ ਦੀ ਸਿਫਤ ਸਲਾਹ ਕਰਨੀ ਹੈ ਤੇ ਦਿਲੀ ਪਿਆਰ ਨਾਲ ਕਰਨੀ, ਅੰਦਰੋਂ ਕਰਨੀ ਹੈ। ਨਹੀਂ ਤਾਂ ਗੁਰੂ ਸਾਹਿਬ ਮਹਾਰਾਜ ਕਹਿੰਦੇ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਕਿਉਂਕਿ ਉਹਦੀ ਜਿਹੜੀ ਤਾਰੀਫ ਕਰ ਰਹੇ ਆ ਨਾ, ਜੋ ਉਹਦੀ ਪਰਮੇਸ਼ਰ ਦੀ ਉਸਤਤ ਕਰ ਰਹੇ ਆ, ਉਹਦੇ ਗੁਣ ਗਾਇਨ ਕਰ ਰਹੇ ਆ, ਉਹ ਕੋਈ ਅਣਜਾਣ ਨਹੀਂ ਹੈ, ਉਹ ਤਾਂ ਸਿਆਣਾ ਹੈ। ਸਭ ਕਹਿੰਦੇ, ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨਾ ਕਾਹੂ ਭੀਨ। ਉਹਨੂੰ ਦਿਲੀ ਪਿਆਰ ਦੇ ਨਾਲ ਗਾਉਣਾ ਕਰੋ। ਜਿਸ ਤਰ੍ਹਾਂ ਬਾਬਾ ਫਰੀਦ ਸਾਹਿਬ ਕਹਿੰਦੇ, ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਦਿਲੀ ਪਿਆਰ ਦੇ ਨਾਲ ਉਹਨੂੰ ਗਾਇਨ ਕਰੋ। ਠਾਕੁਰ ਗਾਈਐ ਆਤਮ ਰੰਗ, ਸਰਨੀ ਪਾਵਣ ਨਾਮ ਧਿਆਵਣ। ਉਸ ਅਕਾਲ ਪੁਰਖ ਦੀ ਸ਼ਰਨ ਵਿੱਚ ਟਿਕਣਾ। ਉਹਦੀ ਸ਼ਰਨ ਵਿੱਚ ਆਉਣ ਦਾ ਭਾਵ ਹੈ ਕਿ ਉਸ ਅਕਾਲ ਪੁਰਖ ਨੂੰ ਸਮਰਪਣ ਹੋਣਾ। ਵੈਸੇ ਨੀਤੀ ਦੇ ਚਾਰ ਭੇਦ ਹਨ, ਸ਼ਾਮ, ਦਾਮ, ਦੰਡ, ਭੇਦ। ਸ਼ਾਮ ਦਾ ਅਰਥ ਹੈ ਕਿ ਸ਼ਰਨ ਵਿੱਚ ਆਉਣਾ। ਇਹ ਸ਼ਰਨ ਸਿਧਾਂਤ ਤਾਂ ਸਿੱਖੀ ਦੇ ਵਿੱਚ ਗੁਰੂ ਸਾਹਿਬ ਨੇ ਬਾਰ-ਬਾਰ ਬਖਸ਼ਿਸ਼ ਕੀਤਾ ਹੈ। ਸਭ ਕਹਿੰਦੇ ਸਰਨੀ ਪਾਵਣ, ਸ਼ਰਨ ਵਿੱਚ ਆ ਕੇ ਕਰਨਾ ਕੀ ਹੈ? ਨਾਮ ਧਿਆਵਣ। ਨਾਮ ਧਿਆ ਕੇ ਕੀ ਹੋਏਗਾ? ਸਹਿਜ ਸਮਾਵਣ ਸੰਗ, ਆਤਮਿਕ ਅਡੋਲਤਾ ਵਿੱਚ ਲੀਨ ਹੋ ਜਾਏਗਾ, ਟਿਕ ਜਾਏਗਾ, ਦੌੜ ਭੱਜ ਖਤਮ ਹੋ ਜਾਏਗੀ। ਪਰ ਇਹ ਨਾਲ ਗੁਰੂ ਸਾਹਿਬ ਸ਼ਰਤ ਦੱਸਦੇ ਵੀ ਦਿਲੋਂ ਗਾਇਨ ਕਰੀ, ਦਿਲੋਂ ਉਹਨੂੰ ਯਾਦ ਕਰ। ਠਾਕੁਰ ਗਾਈਐ ਆਤਮ ਰੰਗ, ਸਰਨੀ ਪਾਵਣ ਨਾਮ ਧਿਆਵਣ, ਸਹਿਜ ਸਮਾਵਣ ਸੰਗ। ਰਹਾਉ। ਸ਼ਬਦ ਦੀ ਆਰੰਭਤਾ ਹੁੰਦੀ ਹੈ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਗੁਰੂ ਸਾਹਿਬ ਕਹਿੰਦੇ ਭਾਈ, ਇਸ ਸੰਸਾਰ ਵਿੱਚ ਉਹਨੂੰ ਸੂਰਮਾ ਆਖਿਆ ਜਾਂਦਾ ਹੈ ਜਿਹਨੂੰ ਪ੍ਰਮਾਤਮਾ ਦਾ ਪਿਆਰ, ਪ੍ਰਮਾਤਮਾ ਅਕਾਲ ਪੁਰਖ ਪਰਮੇਸ਼ਰ ਦੀ ਬਖਸ਼ਿਸ਼ ਪ੍ਰਾਪਤ ਹੋ ਜਾਂਦੀ ਹੈ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਇਸ ਸੰਸਾਰ ਸੰਸਾਰ ਦੇ ਵਿੱਚ ਉਹ ਮਨੁੱਖ ਸੂਰਮਾ ਹੈ ਜਿਹਦੇ ਅੰਦਰ ਪ੍ਰਭੂ ਦਾ ਪਿਆਰ ਪੈਦਾ ਹੋ ਜਾਂਦਾ ਹੈ, ਪ੍ਰਭੂ ਵਿੱਚ ਲੀਨਤਾ ਹੋ ਜਾਂਦੀ ਹੈ। ਹੁਣ ਸੂਰਮਾ ਸ਼ਬਦ ਬਾਣੀ ਦੇ ਵਿੱਚ ਬਹੁਤ ਵਾਰੀ ਆਇਆ। ਸੂਰਾ ਕਿਹਨੂੰ ਕਿਹਾ ਜਾਂਦਾ ਹੈ? ਜੋ ਲੋਕ ਕਾਇਰਤਾ ਨੂੰ ਮਨ ਵਿੱਚ ਕਦੇ ਨਹੀਂ ਆਉਣ ਦਿੰਦੇ, ਤੇ ਇੱਕ ਸੂਰਮਾ ਉਹ ਵੀ ਹੈ ਜਿਹੜਾ ਜੰਗ ਵਿੱਚ ਸ਼ਤਰੂ ਨੂੰ ਪਿੱਠ ਨਹੀਂ ਦਿਖਾਉਂਦਾ। ਇੱਥੇ ਸੂਰਮੇ ਦੀ ਗੱਲ ਉਹ ਹੈ ਜਿਹੜਾ ਵਿਸ਼ੇ ਵਿਕਾਰਾਂ ਤੇ ਫਤਿਹ ਪਾਉਂਦਾ, ਉਹ ਸਭ ਤੋਂ ਸਨਮਾਨਯੋਗ ਹੈ, ਸੂਰਮਾ ਕਿਹਾ ਜਾਂਦਾ। ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਅਤ ਹੈ ਸੂਰਾ। ਜਿੱਥੇ ਗੁਰੂ ਸਾਹਿਬ ਮਹਾਰਾਜ ਨੇ ਬਖਸ਼ਿਸ਼ ਕੀਤੀ, ਉੱਥੇ ਕਬੀਰ ਸਾਹਿਬ ਕਹਿੰਦੇ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ। ਪਰਉਪਕਾਰ ਵਾਸਤੇ, ਦੀਨ ਰੱਖਿਆ ਲਈ ਔਰ ਧਰਮ ਦੇ ਨਿਯਮਾਂ ਦੀ ਪਾਲਣਾ ਹਿੱਤ ਜੋ ਜੂਝਦਾ ਹੈ, ਜੋ ਆਪਣੀ ਸ਼ਹਾਦਤ ਦਿੰਦਾ ਹੈ, ਉਹ ਵੀ ਸੂਰਾ ਹੈ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੇ ਖੇਤ। ਗੁਰੂ ਸਾਹਿਬ ਕਹਿੰਦੇ, ਜੋ ਸੂਰਾ ਤਿਸੀ ਹੋਏ ਮਰਨਾ, ਜੋ ਭਾਗੈ ਤਿਸ ਜੋਨੀ ਫਿਰਨਾ। ਸੂਰਮਾ ਉਹੀ ਆ, ਮਰਨਾ ਉਹਦਾ ਸਫਲ ਹੈ ਜਿਹੜਾ ਆਤਮ ਸਵਾਸਾਂ ਤੱਕਰ ਉਸ ਪਰਮੇਸ਼ਰ ਅਕਾਲ ਪੁਰਖ ਦੇ ਦਰਸਾਏ ਹੋਏ ਮਾਰਗ ਦਾ ਧਾਰਨੀ ਬਣਦਾ ਹੈ, ਜੋ ਅੱਗੇ ਹੋ ਕੇ ਜੂਝਦਾ ਮਰਦਾ ਹੈ। ਜੋ ਸੂਰਾ ਤਿਸ ਹੋਏ ਮਰਨਾ, ਜੋ ਭਾਗੈ ਤਿਸ ਜੋਨੀ ਫਿਰਨਾ। ਗੁਰੂ ਸਾਹਿਬ ਕਹਿੰਦੇ, ਨਾਨਕ ਸੋ ਸੂਰਾ ਬਰਿਆਮ ਜਿਨ ਵਿੱਚੋਂ ਦੁਸ਼ਟ ਇਹ ਕਹਿਰਨ ਮਾਰਿਆ। ਗੁਰੂ ਮਹਾਰਾਜ ਕਿਰਪਾ ਕਰਦੇ, ਇਹਨਾਂ ਵਿਕਾਰਾਂ ਤੇ ਕਾਬੂ ਪਾਉਣ ਵਾਲਾ ਵੀ ਸੂਰਮਾ ਹੈ। ਸੂਰਮੇ ਦੀ ਤਾਂ ਗੱਲ ਕਰਦੇ ਆ, ਗੁਰੂ ਸਾਹਿਬ ਕਹਿੰਦੇ ਭਾਈ ਸੂਰਾ ਉਹ ਹੈ ਜਿਹੜਾ ਰਨ ਦੇਖ ਸੂਰੇ ਚਿੱਤ ਉਲਾਸ, ਉਹਦੇ ਮਨ ਵਿੱਚ ਖੇੜਾ ਆ ਜਾਂਦਾ ਹੈ, ਖੁਸ਼ੀ ਆਉਂਦੀ ਆ ਜਦੋਂ ਯੁੱਧ ਦਾ ਮੈਦਾਨ ਦੇਖਦਾ ਹੈ। ਰਨ ਦੇਖ ਸੂਰੇ ਚਿੱਤ ਉਲਾਸ। ਇਸੇ ਤਰ੍ਹਾਂ ਸਾਡੇ ਅੰਦਰ ਵੀ ਇਹ ਵਿਕਾਰ ਹਨ, ਇਹਨਾਂ ਦੇ ਕਾਬੂ ਕਰਨਾ, ਇਹਨਾਂ ਨਾਲ ਲੜਨਾ। ਗੁਰੂ ਸਾਹਿਬ ਨੇ ਕਿਹਾ ਨਾ, ਖਾਲਸਾ ਸੋਏ ਕਰੇ ਨਿਤ ਜੰਗ। ਕਿਹਦੇ ਨਾਲ? ਇਹਨਾਂ ਵਿਕਾਰਾਂ ਦੇ ਨਾਲ। ਅੰਦਰ ਨੂੰ ਜਿੱਤਣਾ ਹੈ, ਅੰਦਰ ਜਿੱਤ ਪ੍ਰਾਪਤ ਕਰਨੀ ਹੈ। ਜਿਹੜਾ ਅੰਦਰ ਨੂੰ ਜਿੱਤ ਲੈਂਦਾ ਹੈ, ਆਪਣੇ ਮਨ ਨੂੰ ਜਿੱਤ ਲੈਂਦਾ ਹੈ, ਉਹ ਤਾਂ ਗੁਰੂ ਸਾਹਿਬ ਦੇ ਬਚਨ ਰੋਜ਼ ਤੁਸੀਂ ਪੜ੍ਹਦੇ ਹੋ, ਮਨ ਜੀਤੈ ਜਗ ਜੀਤ। ਸਭ ਕਹਿੰਦੇ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ, ਆਤਮ ਜਿਣੈ ਸਗਲ ਬਸ ਤਾਕੈ ਜਾਂ ਕਾ ਸਤਿਗੁਰ ਪੂਰਾ। ਹੁਣ ਪੂਰਾ ਸਤਿਗੁਰੂ ਜਿਸ ਦਾ ਮਦਦਗਾਰ ਬਣ ਜਾਂਦਾ, ਜਿਹਦਾ ਸਹਾਈ ਬਣ ਜਾਂਦਾ, ਕਿਉਂਕਿ ਜਿਸ ਵੇਲੇ ਸਿੱਖ ਹਰੇਕ ਕੰਮ ਲਈ ਗੁਰੂ ਸਾਹਿਬ ਦੀ ਸਲਾਹ ਲੈਂਦਾ ਹੈ, ਬਾਣੀ ਦੇ ਨਾਲ ਆਪਣੇ ਜੀਵਨ ਨੂੰ ਸਵਾਰਦਾ ਹੈ, ਹਰੇਕ ਵੇਲੇ ਸਤਿਗੁਰੂ ਮਹਾਰਾਜ ਦੇ ਉਪਦੇਸ਼ਾਂ ਨੂੰ ਜੀਵਨ ਵਿੱਚ ਧਾਰ ਕੇ ਉਹਦੇ ਮੁਤਾਬਕ ਜੀਵਨ ਧਾਰਨ ਕਰਦਾ ਹੈ, ਗੁਰੂ ਸਾਹਿਬ ਮਹਾਰਾਜ ਕਹਿੰਦੇ ਉਹ ਆਪਣੇ ਮਨ ਨੂੰ ਜਿੱਤ ਲੈਂਦਾ, ਸਾਰੀ ਸ੍ਰਿਸ਼ਟੀ ਉਸ ਦੇ ਵਿੱਚ ਵਸ ਵਿੱਚ ਆ ਜਾਂਦੀ। ਭਾਵ ਕਿਉਂਕਿ ਦੁਨੀਆ ਦਾ ਕੋਈ ਪਦਾਰਥ ਨਹੀਂ ਹੈ ਉਸ ਨੂੰ ਮੋਹ ਨਹੀਂ ਸਕਦਾ, ਉਹ ਰੱਬ ਨਾਲ ਜੁੜ ਗਿਆ, ਦੁਨੀਆ ਦੇ ਪਦਾਰਥਾਂ ਤੋਂ ਉਹ ਤਾਂ ਉੱਠ ਗਿਆ, ਅੰਦਰ ਨੂੰ ਜਿੱਤ ਲਿਆ ਹੈ। ਆਤਮ ਜਿਣੈ ਸਗਲ ਵਸ ਤਾਕੈ ਜਾਂ ਕਾ ਸਤਿਗੁਰ ਪੂਰਾ, ਠਾਕੁਰ ਗਾਈਐ ਆਤਮ ਰੰਗ। ਦਿਲੀ ਪਿਆਰ ਦੇ ਨਾਲ ਪਰਮਾਤਮਾ ਦੀ, ਵਾਹਿਗੁਰੂ ਅਕਾਲ ਪੁਰਖ ਦੀ ਭਗਤੀ ਕਰਨੀ ਹੈ, ਸਿਫਤ ਸਲਾਹ ਕਰਨੀ ਹੈ। ਸਰਨੀ ਪਾਵਨ ਨਾਮ ਧਿਆਵਣ, ਸਹਿਜ ਸਮਾਵਣ ਸੰਗ। ਰਹਾਉ। ਜਨ ਕੇ ਚਰਨ ਵਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਗੁਰੂ ਸਾਹਿਬ ਮਹਾਰਾਜ ਕਹਿੰਦੇ, ਭਾਈ ਹੇ ਅਕਾਲ ਪੁਰਖ, ਮੇਰੇ ਤੇ ਬਖਸ਼ਿਸ਼ ਕਰੋ ਜੇ ਤੇਰੇ ਦਾਸਾਂ ਦੇ ਚਰਨ ਮੇਰੇ ਹਿਰਦੇ ਵਿੱਚ ਵਸ ਪੈਣ। ਹੁਣ ਚਰਨ ਹਿਰਦੇ ਵਿੱਚ ਵਸਣ ਦਾ ਭਾਵ ਹੈ ਕਿ ਉਹਨਾਂ ਦੀ ਸੰਗਤ ਬਖਸ਼ਿਸ਼ ਕਰੋ, ਉਹਨਾਂ ਗੁਰਸਿੱਖਾਂ ਦੀ, ਉਹਨਾਂ ਪਿਆਰਿਆਂ ਦੀ ਸੰਗਤ ਬਖਸ਼ਿਸ਼ ਕਰੋ ਜਿਨ੍ਹਾਂ ਕੋਲ ਬੈਠ ਕੇ ਉਹਨਾਂ ਦੇ ਉਪਦੇਸ਼, ਉਹਨਾਂ ਦੇ ਚਰਨ ਮੇਰੇ ਹਿਰਦੇ ਵਿੱਚ ਵਸ ਜਾਣ। ਜਿਹੜੇ ਉਪਦੇਸ਼ ਦਿੰਦੇ ਆ ਉਸ ਮੁਤਾਬਕ ਮੈਂ ਚੱਲਣਾ ਸ਼ੁਰੂ ਕਰ ਦਿਆਂ। ਚਰਨ ਦਾ ਭਾਵ ਹੀ ਹੈ ਕਿ ਉਹਨਾਂ ਦੇ ਉਪਦੇਸ਼, ਉਹਨਾਂ ਗੁਰਸਿੱਖਾਂ ਦਾ ਜਿਹੜਾ ਜੀਵਨ ਹੈ ਉਹ ਤੋਂ ਮੈਂ ਸੋਝੀ ਪ੍ਰਾਪਤ ਕਰ, ਕਰ, ਕਰ ਲਵਾਂ, ਤੇ ਜਦੋਂ ਸੋਝੀ ਪ੍ਰਾਪਤ ਕਰਦਾ ਉਹਨਾਂ ਦੀ ਸੰਗਤ ਵਿੱਚ ਮੇਰਾ ਫਿਰ ਇਹ ਸਰੀਰ ਪਵਿੱਤਰ ਹੋ ਜਾਂਦਾ। ਸਰੀਰ ਪਵਿੱਤਰ ਹੋਣ ਦਾ ਭਾਵ ਇਹ ਹੁਣ ਵਿਕਾਰਾਂ ਵੱਲ ਦੌੜਨਾ ਬੰਦ ਕਰ ਦਿੰਦਾ ਹੈ। ਜਨ ਕੇ ਚਰਨ ਵਸੈ ਮੇਰੇ ਹੀਅਰੇ, ਸੰਗ ਪੁਨੀਤਾ ਦੇਹੀ, ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਉਹਨਾਂ ਦਾਸਾਂ ਦੀ ਚਰਨ ਧੂੜ ਬਖਸ਼, ਚਰਨ ਧੂੜ ਭਾਵ ਉਹਨਾਂ ਦੀ ਸੰਗਤ ਬਖਸ਼ਿਸ਼ ਕਰ, ਮੇਰੇ ਵਾਸਤੇ ਇਹ ਸਭ ਤੋਂ ਵੱਡਾ ਸੁੱਖ ਹੈ। ਜਿੰਨੇ ਵੀ ਗੁਰਸਿੱਖ ਪਿਆਰੇ ਆ ਉਹ ਹਮੇਸ਼ਾ ਅਰਦਾਸ ਕਰਦੇ ਆ ਤੇ ਅਰਦਾਸ ਵਿੱਚ ਇੱਕ ਪੰਕਤੀ ਪੜ੍ਹਦੇ ਆ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਉਹ ਕੀ ਹੈ? ਸੰਗਤ, ਗੁਰਸਿੱਖਾਂ ਦਾ ਮੇਲ, ਪ੍ਰਭੂ ਪਿਆਰਿਆਂ ਦਾ ਮੇਲ। ਕਿਉਂਕਿ ਸੰਗਤ ਵਿੱਚ ਆਉਣ ਦੇ ਨਾਲ ਸਾਨੂੰ ਜੀਵਨ ਦੇ ਵਿੱਚ ਸੋਝੀ ਆਉਂਦੀ ਹੈ। ਸੰਗਤ ਵਿੱਚ ਬੈਠ ਕੇ ਗੁਰੂ ਦੇ ਬਚਨਾਂ ਨੂੰ, ਗੁਰੂ ਦੀ ਵਿਚਾਰ ਨੂੰ ਆਪਣੇ ਜੀਵਨ ਵਿੱਚ ਜਦੋਂ ਧਾਰਨ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਉਹਨਾਂ ਦੀ ਸੰਗਤ ਦੇ, ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕਾ ਸੁਖ ਇਹੀ। ਮੇਰੇ ਵਾਸਤੇ ਬਹੁਤ ਵੱਡਾ ਸੁੱਖ ਹੈ। ਰੋਜ਼ਾਨਾ ਹੀ ਸੌਣ ਤੋਂ ਪਹਿਲਾਂ ਸ਼ਬਦ ਪੜ੍ਹਿਆ ਜਾਂਦਾ ਹੈ। ਸੋਲਾਂ ਸ਼ਬਦ ਦੇ ਵਿੱਚ ਆਖਰੀ ਸ਼ਬਦ ਹੈ, ਬੇਨਤੀ ਕਰਦੇ ਹਾਂ ਆਖਰੀ ਪੰਕਤੀਆਂ ਦੇ ਵਿੱਚ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੈ, ਨਾਨਕ ਦਾਸ ਇਹ ਹੈ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਸੰਤਨ ਬਹੁ ਵਚਨ ਹੈ, ਮੈਨੂੰ ਸੰਗਤ ਦੀ ਚਰਨ ਧੂੜ ਭਾਵ ਸੰਗਤ ਬਖਸ਼ਿਸ਼ ਕਰ। ਤੇ ਫਿਰ ਉਹੀ ਗੁਰਸਿੱਖ ਉੱਠਦੇ ਅੰਮ੍ਰਿਤ ਵੇਲੇ, ਗੁਰੂ ਸੰਗਤ ਵਿੱਚ ਆਉਂਦੇ ਆ, ਸੰਗਤ ਕਰਦੇ ਆ, ਆਪਣੇ ਜੀਵਨ ਨੂੰ ਸਫਲ ਕਰਦੇ ਆ। ਸਭ ਕਹਿੰਦੇ ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਇਹੀ, ਮੇਰੇ ਵਾਸਤੇ ਬਹੁਤ ਵੱਡਾ ਸੁੱਖ ਹੈ। ਪਰ ਗੁਰੂ ਸਾਹਿਬ ਕਹਿੰਦੇ ਸ਼ਰਤ ਇਹ ਹੈ ਕਿ ਉਹਨੂੰ ਦਿਲੀ ਪਿਆਰ ਦੇ ਨਾਲ ਗਾਓ, ਚਿੱਤ ਦੇ ਨਾਲ ਗਾਇਨ ਕਰੋ, ਦਿਲੋਂ ਕਰੋ। ਠਾਕੁਰ ਗਾਈਐ ਆਤਮ ਰੰਗ, ਸਰਨੀ ਪਾਵਣ ਨਾਮ ਧਿਆਵਣ, ਸਹਿਜ ਸਮਾਵਣ ਸੰਗ। ਤੇ ਜਦੋਂ ਉਹਨੂੰ ਦਿਲੋਂ ਪਿਆਰ ਕਰਦੇ ਆ, ਗੁਰੂ ਸਾਹਿਬ ਮਹਾਰਾਜ ਕਹਿੰਦੇ ਦਿਲੋਂ ਉਹਨੂੰ ਗਾਇਨ ਕਰ, ਦਿਲੋਂ ਪਿਆਰ ਕਰ। ਕਈ ਵੇਲੇ ਨਾ ਮਨੁੱਖ ਬੜੀਆਂ ਮਿੱਠੀਆਂ ਗੱਲਾਂ ਕਰਦਾ, ਬੜੀਆਂ ਪਿਆਰ ਦੀਆਂ ਗੱਲਾਂ ਕਰਦਾ, ਪਰ ਸਾਨੂੰ ਪਤਾ ਹੁੰਦਾ ਕਿ ਇਹ ਭਾਈ ਇਹ ਦਿਲੋਂ ਨਹੀਂ ਕਰ ਰਿਹਾ। ਫਿਰ ਆਪਾਂ ਕਹਿੰਦੇ ਭਾਈ ਰਹਿਣ ਦੇ, ਤੇਰੇ ਮਨ ਵਿੱਚ ਤਾਂ ਕੁਝ ਹੋਰ ਹੈ। ਉਹ ਤਾਂ ਫਿਰ ਹੁਣ ਪ੍ਰਮਾਤਮਾ ਅੰਤਰਜਾਮੀ ਹੈ ਨਾ, ਉਹ ਤਾਂ ਸਭ ਕੁਝ ਜਾਣਦਾ ਹੈ। ਇਸ ਕਰਕੇ ਠਾਕੁਰ ਗਾਈਐ ਆਤਮ ਰੰਗ, ਦਿਲੀ ਪਿਆਰ ਦੇ ਨਾਲ ਅੰਦਰੋਂ ਉਹਨੂੰ ਗਾਇਨ ਕਰਨਾ। ਤੇ ਬਹੁਤ ਭਾਗਾਂ ਵਾਲੇ ਹੋ ਜਿਹੜੇ ਗੁਰੂ ਸਾਹਿਬ ਮਹਾਰਾਜ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰਦੇ ਹੋ। ਗੁਰੂ ਸਾਹਿਬ ਮਹਾਰਾਜ ਕਿਰਪਾ ਕਰਦੇ ਆ ਕਿ ਅਸੀਂ ਗੁਰੂ ਕੇ ਸ਼ਬਦ ਨੂੰ ਪੜ੍ਹੀਏ, ਉਹਦੀ ਵਿਚਾਰ ਕਰੀਏ, ਵਿਚਾਰ ਦੇ ਅਮਲੀ ਰੂਪ ਦੇ ਵਿੱਚ ਲਿਆ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਅਣਗਿਣਤ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।